It's your Bolly Holly Baba.
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ ਜਗਮੀਤ ਬਰਾੜ ਤੇ ਜੀ bolly holly baba ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਬਹੁਤ-ਬਹੁਤ ਸਵਾਗਤ ਕਰਦਾ। ਦੋਸਤੋ, yaar jigri Kasuti degree web series ਦੇਖਣ ਵਾਲੇ ਫੈਨਸ ਲਈ ਬਹੁਤ ਵੱਡੀ ਖੁਸ਼ਖਬਰੀ ਆ, ਕਿਉਂਕਿ ਤੁਹਾਡੇ ਸਭ ਦੇ ਫੇਵਰਿਟ ਏਕਮ, ਲਾਲੀ ਤੇ ਤੇਜੀ ਗੈਂਗ ਇੱਕ ਵਾਰ ਦੁਬਾਰਾ ਤੁਹਾਨੂੰ ਨਜ਼ਰ ਆਊਗਾ। ਇੱਕ ਨਵੀਂ ਵੈਬ ਸੀਰੀਜ਼ ਆ ਰਹੀ ਹੈ ਜਿਸ ਨੂੰ ਜਸਪਾਲ ਢਿੱਲੋਂ ਜੀ ਡਾਇਰੈਕਟ ਕਰ ਰਹੇ ਆ ਤੇ ਉਸ ਵੈਬ ਸੀਰੀਜ਼ ਵਿੱਚ yaar jigri Kasuti degree team ਦੇ ਏਕਮ ਜਾਨੀ ਕਿ Prateek Singh Rai, lally ਜਾਨੀ ਤੁਹਾਡੇ ਫੇਵਰਿਟ amrit amby ਤੇ ਤੇਜੀ ਗੈਂਗ ਜਿਵੇਂ ਚਮਕੌਰ ਬਿੱਲਾ, ਦਲਵੀਰ ਤੇ ਹੋਰ ਜੋ ਉਹਨਾਂ ਦੇ ਤੇਜੀ ਗੈਂਗ ਦੇ ਵਿੱਚ ਮੈਂਬਰ ਸੀ, ਉਹ ਸਾਰੇ ਇਸ ਵੈਬ ਸੀਰੀਜ਼ ਵਿੱਚ ਆਉਣਗੇ। ਤੇ ਵੈਬ ਸੀਰੀਜ਼ ਦਾ ਨਾਮ ਆ ਦੋਸਤੋ ਸਟੂਡੈਂਟ ਵਾਰ। ਇਸ ਵਿੱਚ ਤੁਸੀਂ ਸਟੂਡੈਂਟ ਲਾਈਫ ਨਾਲ ਰਿਲੇਟਡ, ਜਿਸ ਤਰ੍ਹਾਂ ਤੁਸੀਂ yaar jigri Kasuti degree web series ਦੇਖੀ ਸੀ, ਕੁਝ ਉਸ ਤਰ੍ਹਾਂ ਦੀ ਸਟੋਰੀ ਹੋ ਸਕਦੀ ਆ। ਪਰ ਜਿੱਥੋਂ ਤੱਕ ਵੀ ਸਾਨੂੰ ਜਾਣਕਾਰੀ ਮਿਲੀ ਹੈ, ਇਸ ਵਿੱਚ ਕਿਹਾ ਜਾ ਰਿਹਾ ਕਿ ਥੋੜਾ ਜਿਹਾ ਜਿਵੇਂ ਕਾਲਜ ਵਿੱਚ ਪ੍ਰਧਾਨਗੀਆਂ ਦੇ ਚੱਕਰ ਹੁੰਦੇ ਆ, ਲੜਾਈਆਂ ਹੁੰਦੀਆਂ, ਕੁਝ ਉਹੋ ਜਿਹੀ ਗੱਲ ਵੀ ਹੋ ਸਕਦੀ ਆ। ਸੋ ਦੋਸਤੋ, ਇਹ ਵੈਬ ਸੀਰੀਜ਼ ਦੀ ਜਿਹੜੀ ਸ਼ੂਟਿੰਗ ਆ ਉਹ ਚੱਲ ਰਹੀ ਆ ਤੇ ਬਹੁਤ ਜਲਦੀ ਸਾਨੂੰ ਉਮੀਦ ਆ ਇਹ ਵੈਬ ਸੀਰੀਜ਼ ਰਿਲੀਜ਼ ਹੋਊਗੀ। yaar jigri Kasuti degree web series ਨੂੰ ਤੁਸੀਂ ਸਾਰਿਆਂ ਨੇ ਬਹੁਤ ਜ਼ਿਆਦਾ ਰੱਜਵਾਂ ਪਿਆਰ ਦਿੱਤਾ ਤੇ ਦੋਸਤੋ ਹੁਣ ਲਗਭਗ ਉਹੀ ਟੀਮ ਜਿਵੇਂ ਏਕਮ, ਲਾਲੀ ਤੇ ਤੇਜੀ ਗੈਂਗ ਇੱਕ ਨਵੀਂ ਵੈਬ ਸੀਰੀਜ਼ ਲੈ ਕੇ ਆ ਰਹੇ। ਪਰ ਦੋਸਤੋ, ਇਸ ਵੈਬ ਸੀਰੀਜ਼ ਨੂੰ ਰੈਬੀ ਟਵਾਣਾ ਜੀ ਨਹੀਂ ਡਾਇਰੈਕਟ ਕਰ ਰਹੇ, ਇਸ ਵੈਬ ਸੀਰੀਜ਼ ਨੂੰ ਇੱਕ ਨਵੇਂ ਡਾਇਰੈਕਟਰ ਜਸਪਾਲ ਢਿੱਲੋਂ ਜੀ ਡਾਇਰੈਕਟ ਕਰ ਰਹੇ ਆ। ਸੋ ਦੋਸਤੋ, ਮੰਨਿਆ ਜਾ ਰਿਹਾ ਕਿ ਇਹ ਵੈਬ ਸੀਰੀਜ਼ ਬਹੁਤ ਜ਼ਿਆਦਾ ਇੰਟਰਸਟਿੰਗ ਹੋਊਗੀ, ਬਹੁਤ ਵਧੀਆ ਹੋਊਗੀ, ਕਿਉਂਕਿ ਜਿਵੇਂ ਆਪਾਂ ਜਾਣਦੇ ਹਾਂ ਕਿ ਏਕਮ ਤੇ ਲਾਲੀ ਬਾਈ ਦਾ ਬਹੁਤ ਵਧੀਆ ਕਰੈਕਟਰ ਸੀ yaar jigri Kasuti ਡਿਗਰੀ ਵਿੱਚ। ਸੋ ਇਸ ਵੈਬ ਸੀਰੀਜ਼ ਵਿੱਚ ਵੀ ਉਹਨਾਂ ਦਾ ਕਰੈਕਟਰ ਦੇਖਣ ਵਾਲਾ ਹੋਊਗਾ। ਸੋ ਦੋਸਤੋ, ਤੁਹਾਨੂੰ ਇਸ ਵੈਬ ਸੀਰੀਜ਼ ਦੀ ਕਿੰਨੀ ਕੁ ਵੇਟ ਆ, ਸੋ ਇਸ ਵੀਡੀਓ ਦੇ ਨੀਚੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਲਾਲੀ, ਏਕਮ ਤੇ ਤੇਜੀ ਗੈਂਗ ਦੇ ਫੈਨ ਹੋ ਤਾਂ ਇਸ ਵੀਡੀਓ ਨੂੰ ਲਾਈਕ ਜਰੂਰ ਕਰੋ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਆਪਣੇ ਸਾਰੇ ਦੋਸਤ ਮਿੱਤਰਾਂ ਨਾਲ ਜਰੂਰ ਸ਼ੇਅਰ ਕਰ ਦਿਓ ਤਾਂ ਜੋ ਉਹਨਾਂ ਨੂੰ ਵੀ ਇਸ ਵੱਡੀ ਖੁਸ਼ਖਬਰੀ ਦਾ ਪਤਾ ਲੱਗ ਸਕੇ। ਤੇ ਦੋਸਤੋ, ਅੰਤ ਵਿੱਚ ਮੈਂ ਤੁਹਾਨੂੰ ਰਿਕੁਐਸਟ ਕਰੂੰਗਾ ਕਿ ਜੇਕਰ ਤੁਸੀਂ ਆਪਣਾ ਚੈਨਲ bolly holly baba ਜੀ ਨਹੀਂ ਸਬਸਕ੍ਰਾਈਬ ਕੀਤਾ ਤਾਂ ਇਸ ਵੀਡੀਓ ਦੇ ਨੀਚੇ ਜੋ ਰੈੱਡ ਕਲਰ ਦਾ ਸਬਸਕ੍ਰਾਈਬ ਦਾ ਬਟਨ ਆ ਰਿਹਾ, ਉਸ ਤੇ ਆਪਣਾ ਇੱਕ ਪਿਆਰਾ ਜਿਹਾ ਕਲਿੱਕ ਕਰਕੇ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਓ ਤੇ ਨਾਲ ਆ ਰਹੇ ਬੈਲ ਦੇ ਬਟਨ ਤੇ ਕਲਿੱਕ ਕਰ ਦਿਓ ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਇੰਨੇ ਸ਼ਬਦਾਂ ਨਾਲ ਆਪਣੇ ਦੋਸਤ ਜਗਮੀਤ ਬਰਾੜ ਨੂੰ ਦਿਓ ਇਜਾਜ਼ਤ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਤੁਸੀਂ ਖੁਸ਼ ਰਹੋ, ਤੰਦਰੁਸਤ ਰਹੋ। ਸਤਿ ਸ਼੍ਰੀ ਅਕਾਲ ਜੀ।